ਕਾਲਜ ਟਾਈਮ ਤੋਂ ਯੂਥ ਫੈਸਟੀਵਲ 'ਚ ਭੰਡ ਦੀ ਇਸ ਆਈਟਮ 'ਚ ਭਾਗ ਲਿਆ ਸੀਗਾ। ਉਸ ਤੋਂ ਬਾਅਦ ਅਸੀਂ ਉਹਦੇ 'ਚੋਂ ਗੋਲ੍ਡ ਮੈਡਲਿਸਟ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਅਤੇ ਉਸ ਤੋਂ ਬਾਅਦ ਫਿਰ ਅਸੀਂ ਨਾਟਕ ਨਾਲ ਤਾਂ ਜੁੜੇ ਹੀ ਹੋਏ ਸੀ, ਥੀਏਟਰ ਨਾਲ ਜੁੜੇ ਸੀਗੇ। ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਇੱਕ ਨਾਟਕ ਰਾਹੀਂ ਤਾਂ ਗੱਲ ਕਰਦੇ ਹੀ ਕਰਦੇ ਸੀਗੇ ਲੋਕਾਂ ਦੇ ਹੱਕਾਂ ਦੀ ਜਾਂ ਉਹ ਜਿਹੜੇ ਕਾਨੂੰਨ ਬਣੇ ਸੀ ਉਹਨਾਂ ਦੇ ਖਿਲਾਫ। ਫਿਰ ਅਸੀਂ ਇਸ ਕਲਾ ਰਾਹੀਂ ਵੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਵੀ ਯਾਰ, ਅਤੇ ਫਿਰ ਉਹ ਕਿਸਾਨੀ ਅੰਦੋਲਨ ਦੀ ਸਟੇਜ ਤੋਂ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਅਸੀਂ ਇਕੱਠੇ, ਐਜੂਕੇਸ਼ਨ ਵੀ ਸਾਡੀ ਇਕੱਠਿਆਂ ਦੀ, ਅਸੀਂ ਗਲੀ ਸਾਡੀ ਗੁਆਂਢੀ, ਅਸੀਂ ਇੱਕ ਦੂਜੇ ਦੇ। ਸ਼ੁਰੂ ਤੋਂ ਸਾਡੀ ਲਿਹਾਜ਼ ਹੀ ਇੰਨੀ ਸੀ ਕਿ ਉਹ ਸਾਡੀ ਸਮਿਟਰੀ ਇੰਨੀ ਵਧੀਆ ਬੈਠੀ ਕਿ ਹੁਣ ਜਦੋਂ ਗੱਲ ਵੀ ਕਰਦੇ ਹਾਂ ਤੇ ਕਈ ਵਾਰੀ ਹਾਸਾ ਆ ਜਾਂਦਾ, ਕਿਉਂਕਿ ਇੰਨਾ ਇੱਕ ਦੂਜੇ ਨੂੰ ਸਮਝਦੇ ਹਾਂ, ਜਾਣਦੇ ਹਾਂ, ਪਿਆਰ ਹੀ ਇੰਨਾ ਹੋ ਗਿਆ, ਹੁਣ ਕੋਈ ਮਜ਼ਾਕ ਵੀ ਕਰ ਦਈਏ ਤੇ ਜੋਕ ਬਣ ਜਾਂਦਾ। ਇੱਕ ਨਵਾਂ ਚੰਦਰਯਾਨ ਜਾਰੀ ਕੀਤਾ, ਉਹ ਉੱਥੇ ਪਹੁੰਚ ਗਿਆ ਜੀ।
ਤੇ ਉਹਨੇ ਫੋਟੋ ਖਿੱਚ ਕੇ ਭੇਜਤੀਆਂ ਬਾਈ ਜੀ, ਤੇ ਫੋਟੋਆਂ 'ਚ ਪਹਿਲਾਂ ਹੀ ਦੋ ਪੰਜਾਬੀ ਉੱਥੇ ਪਹਿਲਾਂ ਹੀ ਤੁਰੇ ਫਿਰਦੇ ਸੀ।
ਪਹੁੰਚ ਗਏ।
ਵਿਗਿਆਨੀਆਂ ਨੇ ਪੁੱਛਿਆ ਵੀ ਅਸੀਂ 650 ਕਰੋੜ ਲਾ ਕੇ ਚੰਦਰਯਾਨ ਭੇਜਿਆ ਗੁਰੂਓ, ਤੁਸੀਂ ਪਹਿਲਾਂ ਹੀ ਤੁਰੇ ਫਿਰਦੇ ਆ।
ਤੇ ਉਹ ਕੀ ਆਂਦੇ?
ਉਹ ਕਹਿੰਦੇ ਵੀ ਫਾਈਲ ਤਾਂ ਅਸੀਂ ਕੈਨੇਡਾ ਦੀ ਲਾਈ ਸੀ, ਏਜੰਟ ਸਾਨੂੰ ਇੱਥੇ ਲਾ ਗਿਆ।